ਲੋਕਾਂ ਦੇ ਵਿੱਚ ਜਦੋਂ ਜਾਂਦੇ ਹੋ, ਕਿਹੋ ਜਿਹਾ ਤੁਹਾਨੂੰ ਹੁੰਗਾਰਾ ਮਿਲਦਾ ਹੈ?
ਮੈਂ ਤਾਂ ਹੈਰਾਨ ਆ ਕਿ ਇੰਨਾ ਵੱਡਾ ਉਭਾਰ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਆਇਆ ਤੇ ਕਾਫੀ ਦੇਰ ਤੋਂ ਜਿਹੜੀ ਹੈ ਡਿਸਕੰਫਰਟ ਇਸ ਗੱਲ ਦੀ ਪਾਰਟੀ ਦੇ ਅੰਦਰ ਵੀ ਸੀ, ਸਾਡੇ ਸਾਥੀਆਂ ਦੇ ਵਿੱਚ ਵੀ ਸੀ ਵੀ ਸਾਨੂੰ ਜਿਸ ਮਕਸਦ ਵਾਸਤੇ ਸ਼੍ਰੋਮਣੀ ਅਕਾਲੀ ਦਲ ਸੂਬਿਆਂ ਨੂੰ ਵੱਧ ਅਧਿਕਾਰਾਂ ਵਾਸਤੇ, ਮਿਨੋਰਟੀ ਦੀ ਲੜਾਈ ਲੜਨ ਵਾਸਤੇ ਬਣਿਆ ਸੀ, ਸਾਨੂੰ ਉਹ ਰੋਲ ਅੱਜ ਫੇਰ ਸਮਾਂ ਆ ਗਿਆ, ਨਿਭਾਉਣਾ ਚਾਹੀਦਾ।
ਵਿਰੋਧੀਆਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਉਹ ਵਾਲੀ ਗੱਲਬਾਤ ਨਹੀਂ ਰਹੀ, ਹੁਣ ਲੀਹਾਂ ਤੋਂ ਲਹਿ ਚੁੱਕੀ ਹੈ।
ਸਾਡੇ ਤਾਂ ਦਿਨੋਂ ਦਿਨ ਚੜ੍ਹਦੀ ਕਲਾ, ਉਹਨਾਂ ਨੂੰ ਹੁਣ ਪੁੱਛੋ ਵੀ ਤੁਹਾਡਾ ਕੀ ਹਾਲ?
ਕਿ ਦਲ ਬਦਲੀ ਦਾ ਦੌਰ ਜਿਹੜਾ ਉਹ ਚੱਲਿਆ, ਲੋਕ ਸਭਾ ਚੋਣਾਂ ਆਉਂਦੇ ਹੀ ਜਿਹੜਾ ਇੱਕ ਪਾਰਟੀ ਛੱਡ ਦੂਸਰੀ ਪਾਰਟੀ, ਦੂਸਰੀ ਪਾਰਟੀ ਛੱਡ ਤੀਸਰੀ party.
India alliance national level ਤੇ ਬਣਿਆ। ਇਹ ਸਾਰੇ ਉਹ ਲੋਕ ਆ ਜਿਨ੍ਹਾਂ ਨੂੰ ਇਹ ਅਰਵਿੰਦ ਕੇਜਰੀਵਾਲ ਲਿਸਟਾਂ ਜਾਰੀ ਕਰਦਾ ਸੀ ਕਿ ਦੇਸ਼ ਦੇ ਸਭ ਤੋਂ ਵੱਡੇ ਭ੍ਰਿਸ਼ਟ ਲੀਡਰ। ਹੁਣ ਤਾਂ ਖੈਰ ਉਹ ਆਪ ਰਜਿਸਟਰਡ ਭ੍ਰਿਸ਼ਟ ਲੀਡਰ ਸਭ ਤੋਂ ਵੱਡਾ ਬਣ ਗਿਆ। ਦੂਜੀ ਗੱਲ ਹੈ ਕਿ ਦਿੱਲੀ 'ਚ ਪਾਰਟੀਆਂ ਸਮਝੌਤੇ ਕਰੀ ਬੈਠੀਆਂ, ਆਮ ਆਦਮੀ ਪਾਰਟੀ ਕਾਂਗਰਸ, ਇੱਥੇ ਆ ਕੇ ਲੋਕਾਂ 'ਚ ਢੋਂਗ ਰਚਦੇ ਵੀ ਅਸੀਂ ਵੱਖਰੇ ਵੱਖਰੇ। ਜਦੋਂ ਸਿਧਾਂਤ ਪਾਰਟੀਆਂ ਨਹੀਂ ਫਾਲੋ ਕਰਦੀਆਂ ਤੇ ਫਿਰ ਥੱਲੇ ਬੇੜਾ ਆਪੇ ਹੀ ਗਰਕ ਹੋਣਾ, ਫਿਰ ਉਦਾਂ ਦੇ ਹੁਣ ਟਿਕਟਾਂ ਵਾਲੇ ਹੋ ਗਏ ਥੱਲੇ। ਕਿ ਜਿਹੜਾ ਕਹਿੰਦਾ ਸੀ ਦੇਸ਼ ਨੂੰ ਭ੍ਰਿਸ਼ਟਾਚਾਰ ਮੁਕਤ ਕਰ ਦੇਣਾ, ਕੱਟੜ ਇਮਾਨਦਾਰਾਂ ਦੀ ਜਿਹੜੀ ਇੱਕ ਪਾਰਟੀ ਸੀ ਉਹ ਸਾਰੀ ਤਿਹਾੜ ਜੇਲ੍ਹ 'ਚ ਬੈਠੀ ਹੈ ਔਰ ਵੱਡੀ ਕਰਪਸ਼ਨ ਦੇ ਕੇਸ ਦੇ ਵਿੱਚ ਬੈਠੀ ਹੈ। ਪੰਜਾਬ ਵਾਲਿਆਂ ਦਾ ਜਿਹੜਾ ਉਹਦੀ ਇਨਕੁਆਇਰੀ ਚੱਲ ਰਹੀ ਹੈ ਐਕਸਾਈਜ਼ ਪਾਲਿਸੀ ਦੀ, ਇਹ ਵੀ ਥੋੜ੍ਹੇ ਦਿਨਾਂ ਤੱਕ ਉਹਨਾਂ ਕੱਟੜ ਉਮੀਦਵਾਰਾਂ ਦੇ ਨਾਲ ਹੀ ਇਹਨਾਂ ਨੂੰ ਵੀ ਬੈਰਕਾਂ ਅਲਾਟ ਹੋ ਜਾਣਗੀਆਂ। ਤੇ ਇਹਨਾਂ ਨੇ ਕੇਜਰੀਵਾਲ ਦੀ ਝੂਠੀ ਇਸ਼ਤਿਹਾਰਬਾਜ਼ੀ, ਝੂਠੀ ਉਹਦੀ ਪਬਲਿਸਿਟੀ ਵਾਸਤੇ ਤਾਂ ਹਜ਼ਾਰਾਂ ਕਰੋੜ ਰੁਪਇਆ ਦੂਜੇ ਸਟੇਟਾਂ ਦੇ ਵਿੱਚ ਜਿਹੜਾ ਉਹ ਝੂਠੀ ਐਡਵਰਟਾਈਜ਼ਮੈਂਟ ਤੇ ਖਰਚ ਕਰ ਦਿੱਤਾ। ਤੇ ਪੰਜਾਬ ਵਾਸਤੇ ਇਹਨਾਂ ਨੂੰ ਪੁੱਛੋ ਵੀ ਕੀ ਕੀਤਾ, 70,000 ਕਰੋੜ ਦਾ ਕਰਜ਼ਾ, ਇਹ ਪ੍ਰਾਪਤੀ ਤੁਸੀਂ ਜਾ ਕੇ ਉੱਥੇ ਦੂਜੀ ਦੱਸੋ।
ਸਤਿ ਸ਼੍ਰੀ ਅਕਾਲ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬੀਆ ਧੰਜਲ ਤੁਹਾਡੇ ਨਾਲ। ਇਸ ਵੇਲੇ ਹਾਜ਼ਰ ਹਾਂ ਜੀ ਪਠਾਨਕੋਟ ਦੇ ਵਿੱਚ ਤੇ ਗੁਰਦਾਸਪੁਰ ਲੋਕ ਸਭਾ ਚੋਣਾਂ ਨੂੰ ਲੈ ਕੇ ਉਮੀਦਵਾਰਾਂ ਦਾ ਐਲਾਨ ਹੋ ਚੁੱਕਾ ਹੈ ਤੇ ਅਸੀਂ ਗੱਲਬਾਤ ਕਰਨੀ ਹੈ ਜੀ ਦਲਜੀਤ ਸਿੰਘ ਚੀਮਾ ਨੇ ਜੀ ਦੇ ਨਾਲ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੇ ਉਮੀਦਵਾਰ ਨੇ, ਜਿਹੜੇ ਕਿ ਗੁਰਦਾਸਪੁਰ ਲੋਕ ਸਭਾ ਦੀ ਚੋਣ ਲੜਨਗੇ, ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਪਾਰਟੀ ਨੇ ਤੁਹਾਨੂੰ ਮਾਣ ਦਿੱਤਾ ਹੈ, ਤੁਹਾਨੂੰ ਟਿਕਟ ਦਿੱਤੀ ਹੈ ਗੁਰਦਾਸਪੁਰ ਤੋਂ, ਤਾਂ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ?
ਦੇਖੋ, ਬਹੁਤ ਚੰਗਾ ਲੱਗਦਾ ਹੈ ਕਿਉਂਕਿ ਗੁਰਦਾਸਪੁਰ ਉਹ ਜ਼ਿਲ੍ਹਾ ਹੈ ਜਿਹਦੇ ਵਿੱਚ ਮੈਂ ਮਾੜੀ ਬੁੱਚਿਆ ਪਿੰਡ ਦੇ ਵਿੱਚ ਪੈਦਾ ਹੋਇਆ ਸੀ। ਉਦੋਂ ਪਠਾਨਕੋਟ ਤੇ ਗੁਰਦਾਸਪੁਰ ਇਕੱਠਾ ਹੀ ਇੱਕ ਹੀ ਜ਼ਿਲ੍ਹਾ ਸੀ ਔਰ 10ਵੀਂ ਤੱਕ ਮੈਂ ਪਿੰਡ ਦੇ ਸਕੂਲ ਤੋਂ ਪੜ੍ਹਿਆ। ਫਿਰ ਮੈਂ ਅੱਗੇ ਪੜ੍ਹਾਈ ਕਰਨ ਵਾਸਤੇ, MBBS ਕਰਨ ਵਾਸਤੇ ਬਾਹਰ ਗਿਆ ਸੀ।
ਔਰ ਡਾਕਟਰ ਬਣਨ ਤੋਂ ਬਾਅਦ ਜਦੋਂ ਰਾਜਨੀਤੀ 'ਚ ਆਇਆ ਤੇ ਫਿਰ ਇਸੇ ਹੀ ਜਿਹੜੀ ਹੈ ਗੁਰਦਾਸਪੁਰ ਦੀ ਧਰਤੀ ਤੋਂ ਹੀ ਪਹਿਲੇ 7-8 ਸਾਲ ਇੱਥੇ ਹੀ ਕੰਮ ਕੀਤਾ। ਇਸ ਲਈ ਤਕਰੀਬਨ ਸਾਰੇ ਹੀ ਜਿੰਨੇ ਮੋਹਰਲੀ ਕਤਾਰ ਦੇ ਜਿਹੜੇ ਪਾਰਟੀ ਦੀ ਲੀਡਰਸ਼ਿਪ ਹੈ, ਹੁਣ ਕਾਫੀ ਸੀਨੀਅਰ ਪੋਜੀਸ਼ਨਾਂ 'ਚ ਨੇ ਸਾਰੇ। ਉਦੋਂ ਅਸੀਂ ਸਾਰੇ 30 ਸਾਲ ਪਹਿਲਾਂ ਇਕੱਠੇ ਚੱਲੇ ਸੀ ਤੇ ਸਾਰਿਆਂ ਨੇ ਇਕੱਠੇ ਹੋ ਕੇ ਖਾਹਿਸ਼ ਜ਼ਾਹਿਰ ਕੀਤੀ ਸੀ ਕਿ ਮੈਂ ਇੱਥੇ ਆਵਾਂ। ਪ੍ਰਧਾਨ ਸਾਹਿਬ ਨੇ ਵੀ ਸਾਰਿਆਂ ਨੇ ਇਕੱਠੇ ਹੋ ਕੇ ਕਿਹਾ। ਇਸ ਕਰਕੇ ਜਦੋਂ ਸਾਰਾ ਕੇਡਰ ਇੰਨਾ ਇੱਜ਼ਤ ਮਾਣ ਤੇ ਏਕਤਾ ਦੇ ਨਾਲ ਤੁਹਾਡਾ ਸਾਥ ਦੇਵੇ ਤੇ ਕੁਦਰਤੀ ਗੱਲ ਆ, ਆਪਣੇ ਜ਼ਿਲ੍ਹੇ ਵਿੱਚ ਆ ਕੇ ਬਹੁਤ ਅੱਛਾ ਲੱਗ ਰਿਹਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਤੇ ਕਾਫੀ ਲੰਬੇ ਸਮੇਂ ਬਾਅਦ ਤੁਸੀਂ ਹੁਣ ਇਕੱਲੇ ਚੋਣਾਂ ਲੜ ਰਹੇ ਹੋ। ਲੋਕਾਂ ਦੇ ਵਿੱਚ ਜਦੋਂ ਜਾਂਦੇ ਹੋ, ਕਿਹੋ ਜਿਹਾ ਤੁਹਾਨੂੰ ਹੁੰਗਾਰਾ ਮਿਲਦਾ ਹੈ ਤੇ ਕਿਹੋ ਜਿਹਾ ਮਹਿਸੂਸ ਕਰਦੇ ਹੋ?
ਦੇਖੋ ਲੋਕੀ, ਮੈਂ ਤਾਂ ਹੈਰਾਨ ਆ ਕਿ ਇੰਨਾ ਵੱਡਾ ਉਭਾਰ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਆਇਆ, ਕਿਉਂਕਿ ਪਹਿਲਾਂ ਵੀ ਲੋਕਾਂ ਦੀ ਰਾਏ ਸੀ ਕਿ ਜਿਸ ਤਰ੍ਹਾਂ ਦੇ ਫੈਸਲੇ ਭਾਰਤੀ ਜਨਤਾ ਪਾਰਟੀ ਲੈ ਰਹੀ ਹੈ, ਖਾਸ ਕਰਕੇ ਕਿਸਾਨੀ ਦੇ ਖਿਲਾਫ, ਦਲਿਤ ਵੀਰਾਂ ਦੇ ਖਿਲਾਫ, ਦੇਸ਼ ਨੂੰ ਸੰਵਿਧਾਨ ਬਦਲਣ ਦੀਆਂ ਜਿਸ ਤਰੀਕੇ ਦੀਆਂ ਗੱਲਾਂ ਇਸ ਵੇਲੇ ਦੇਸ਼ ਦੇ ਵਿੱਚ ਹੋ ਰਹੀਆਂ, ਮਿਨੋਰਟੀਜ਼ ਦੇ ਨਾਲ ਜਿਸ ਤਰ੍ਹਾਂ ਦਾ ਉਹਨਾਂ ਦਾ ਵਤੀਰਾ, ਤੇ ਕਾਫੀ ਦੇਰ ਤੋਂ ਜਿਹੜੀ ਹੈ ਡਿਸਕੰਫਰਟ ਇਸ ਗੱਲ ਦੀ ਪਾਰਟੀ ਦੇ ਅੰਦਰ ਵੀ ਸੀ, ਸਾਡੇ ਸਾਥੀਆਂ ਦੇ ਵਿੱਚ ਵੀ ਸੀ ਵੀ ਸਾਨੂੰ ਜਿਸ ਮਕਸਦ ਵਾਸਤੇ ਸ਼੍ਰੋਮਣੀ ਅਕਾਲੀ ਦਲ ਸੂਬਿਆਂ ਨੂੰ ਵੱਧ ਅਧਿਕਾਰਾਂ ਵਾਸਤੇ, ਮਿਨੋਰਟੀ ਦੀ ਲੜਾਈ ਲੜਨ ਵਾਸਤੇ ਬਣਿਆ ਸੀ, ਸਾਨੂੰ ਉਹ ਰੋਲ ਅੱਜ ਫੇਰ ਸਮਾਂ ਆ ਗਿਆ ਨਿਭਾਉਣਾ ਚਾਹੀਦਾ। ਇਸ ਕਰਕੇ ਅਸੀਂ ਫਿਰ ਕੰਡੀਸ਼ਨਾਂ ਉਹਨਾਂ ਅੱਗੇ ਰੱਖੀਆਂ ਸੀ ਵੀ ਜੇ ਤਾਂ ਸਮਝੌਤਾ ਕਰਨਾ ਤਾਂ ਆਹ ਗੱਲਾਂ ਤੁਹਾਨੂੰ ਕਰਨੀਆਂ ਪੈਣਗੀਆਂ। ਉਹਨਾਂ ਨੇ ਨਹੀਂ ਐਕਸੈਪਟ ਕੀਤੀਆਂ, ਉਹਨਾਂ ਦੀ ਮਰਜ਼ੀ, ਸਾਡਾ ਰਾਈਟ ਹੈ, ਅਸੀਂ ਆਪਣਾ ਵੱਖਰੇ ਚੋਣ ਲੜਨ ਦਾ ਫੈਸਲਾ ਕੀਤਾ। ਪਰ ਉਹਦੇ ਨਾਲ ਇੱਕ ਜਾਨ ਪੈ ਗਈ ਸਾਡੇ ਕੇਡਰ ਦੇ ਵਿੱਚ, ਕਿਉਂਕਿ ਆਹ ਜਿਹੜੇ ਇਲਾਕੇ ਸੀ ਬੜੇ ਨਾਰਾਜ਼ ਹੁੰਦੇ ਸੀ ਪਠਾਨਕੋਟ ਵਾਲੇ, ਤਿੰਨੇ ਹੀ ਸੀਟਾਂ ਉਹਨਾਂ ਕੋਲ ਹੁੰਦੀਆਂ ਸੀ, ਪਾਰਲੀਮੈਂਟ ਵੀ ਉਹਨਾਂ ਕੋਲੇ, ਵਿਧਾਨ ਸਭਾ ਵੀ ਉਹਨਾਂ ਕੋਲੇ। ਆਪਣੇ ਵਰਕਰ ਨੂੰ ਵੀ ਲੱਗਦਾ ਕਿ ਸਾਡੀ ਗਰੋਥ ਹੀ ਨਹੀਂ ਹੁੰਦੀ ਅੱਗੇ। ਇਸ ਕਰਕੇ ਹੁਣ ਦੇਖੋ ਕਿੰਨਾ ਚਾਅ ਆ ਕਿ ਇਸ ਵੇਲੇ ਰਾਤ ਦੇ 8:30 ਵਜੇ ਤੱਕ ਵੀ ਕਿਵੇਂ ਪਠਾਨਕੋਟ ਸ਼ਹਿਰ ਦੇ ਵਿੱਚ ਜਿਹੜੇ ਆ ਖੁਸ਼ੀ ਦੇ ਨਾਲ ਸਾਰੇ ਵਰਕਰ ਬੈਠੇ ਆ।
ਤੇ ਮਤਲਬ ਕਿ ਤੁਹਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ, ਪਰ ਇਹਦੇ ਨਾਲ ਮੈਂ ਇਹ ਵੀ ਪੁੱਛਣਾ ਚਾਹੂੰਗੀ ਕਿ ਦਲ ਬਦਲੀ ਦਾ ਦੌਰ ਜਿਹੜਾ ਉਹ ਚੱਲਿਆ, ਲੋਕ ਸਭਾ ਚੋਣਾਂ ਆਉਂਦੇ ਹੀ ਜਿਹੜਾ ਇੱਕ ਪਾਰਟੀ ਛੱਡ ਦੂਸਰੀ ਪਾਰਟੀ, ਦੂਸਰੀ ਪਾਰਟੀ ਛੱਡ ਤੀਸਰੀ ਪਾਰਟੀ, ਇਹਨਾਂ ਦਲ ਬਦਲੂਆਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਮਾੜਾ ਰੁਝਾਨ ਹੈ। ਜੇ ਤੁਸੀਂ ਕਿਸੇ ਆਈਡੀਆਲੋਜੀ ਨੂੰ ਕਮਿਟਡ ਨਹੀਂ ਤੇ ਤੁਸੀਂ ਰਾਜਨੀਤੀ 'ਚ ਆ ਕੇ ਕਿਸੇ ਦਾ ਕੀ ਸਵਾਰੋਗੇ? ਕਿਉਂਕਿ ਹਰ ਪਾਰਟੀ ਦੀ ਇੱਕ ਵਿਚਾਰਧਾਰਾ ਹੁੰਦੀ ਹੈ, ਤੁਸੀਂ ਵਿਚਾਰਧਾਰਕ ਤੌਰ ਦੇ ਉੱਤੇ ਪਾਰਟੀ ਨਾਲ ਜੁੜਦੇ ਹੋ। ਇਹ ਬੜੀ ਮੌਕਾ ਪ੍ਰਸਤੀ ਹੋ ਗਈ ਕਿ ਤੁਸੀਂ ਜਿਹੜੀ ਹੈ ਸਵੇਰੇ ਤਿਆਰ ਹੋ ਕੇ ਤੇ ਮਾਰਕੀਟ ਦੇ ਵਿੱਚ ਟਿਕਟ ਲੱਭਣ ਤੁਰ ਪੈਂਦੇ ਹੋ ਕਿ ਸਾਰਿਆਂ ਤੋਂ ਆਪਣਾ ਜਿਹੜਾ ਪੁੱਛਦੇ ਰਹਿੰਦੇ ਹੋ ਵੀ ਤੂੰ ਦੇ ਸਕਦਾ, ਤੂੰ ਦੇ ਸਕਦਾ, ਤੂੰ ਦੇ ਸਕਦਾ। ਪਹਿਲੀ ਤਾਂ ਗੱਲ ਹੈ ਨੈਸ਼ਨਲ ਲੈਵਲ ਦੇ ਉੱਤੇ ਦੇਖੋ ਕਿ ਪਹਿਲਾਂ ਦੋ ਪਾਰਟੀਆਂ ਨੇ ਜੇ ਅਗਰ ਇਕੱਠੇ ਹੋਣਾ ਹੁੰਦਾ ਸੀ ਤੇ ਉਹਦੇ 'ਚ ਇਹ ਦੇਖਿਆ ਜਾਂਦਾ ਸੀ ਕਿ ਇਹਨਾਂ ਦਾ ਕੋਈ ਆਪੋ ਦੇ ਵਿੱਚ ਸਿਧਾਂਤਕ ਤੌਰ ਤੇ ਕੋਈ ਸਾਂਝ ਬਣਦੀ ਹੈ ਕਿ ਨਹੀਂ ਬਣਦੀ, ਕੋਈ ਕੇਡਰ ਦੀ ਸਾਂਝ ਬਣਦੀ ਹੈ ਕਿ ਨਹੀਂ ਬਣਦੀ, ਤੇ ਤਾਂ ਸਮਝੌਤਾ ਹੁੰਦਾ ਸੀ। ਹੁਣ ਇੰਡੀਆ ਅਲਾਇੰਸ ਨੈਸ਼ਨਲ ਲੈਵਲ ਤੇ ਬਣਿਆ, ਇਹ ਸਾਰੇ ਉਹ ਲੋਕ ਆ ਜਿਨ੍ਹਾਂ ਨੂੰ ਇਹ ਅਰਵਿੰਦ ਕੇਜਰੀਵਾਲ ਲਿਸਟਾਂ ਜਾਰੀ ਕਰਦਾ ਸੀ ਕਿ ਦੇਸ਼ ਦੇ ਸਭ ਤੋਂ ਵੱਡੇ ਭ੍ਰਿਸ਼ਟ ਲੀਡਰ ਹੈ। ਹੁਣ ਤਾਂ ਖੈਰ ਉਹ ਆਪ ਰਜਿਸਟਰਡ ਭ੍ਰਿਸ਼ਟ ਲੀਡਰ ਸਭ ਤੋਂ ਵੱਡਾ ਬਣ ਗਿਆ, ਪਰ ਕਿਸੇ ਟਾਈਮ ਤੇ ਉਹਨਾਂ ਸਾਰਿਆਂ ਨੂੰ ਇਹ ਲਿਸਟਾਂ ਜਾਰੀ ਕਰਦਾ ਹੁੰਦਾ ਸੀ। ਅੱਜ ਉਹਨਾਂ ਦੇ ਨਾਲ ਇਹ ਸਾਰੇ ਜਾ ਕੇ ਤੇ ਉੱਥੇ ਇੱਕ ਬਾਂਹ ਭਗਵੰਤ ਮਾਨ ਨੇ ਖੜ੍ਹੀ ਕੀਤੀ ਹੁੰਦੀ ਤੇ ਇੱਕ ਜਿਹੜੀ ਇਹ ਨਾਲ ਜਿਹੜੀ ਕਾਂਗਰਸ ਪਾਰਟੀ ਦੇ ਲੀਡਰ ਨੇ ਖੜ੍ਹੀ ਕੀਤੀ ਹੁੰਦੀ। ਦੂਜੀ ਗੱਲ ਹੈ ਕਿ ਦਿੱਲੀ 'ਚ ਪਾਰਟੀਆਂ ਸਮਝੌਤੇ ਕਰੀ ਬੈਠੀਆਂ, ਆਮ ਆਦਮੀ ਪਾਰਟੀ ਤੇ ਕਾਂਗਰਸ, ਇੱਥੇ ਆ ਕੇ ਲੋਕਾਂ 'ਚ ਢੋਂਗ ਰਚਦੇ ਵੀ ਅਸੀਂ ਵੱਖਰੇ ਵੱਖਰੇ ਆ। ਜਦੋਂ ਸਿਧਾਂਤ ਪਾਰਟੀਆਂ ਨਹੀਂ ਫਾਲੋ ਕਰਦੀਆਂ ਤੇ ਫਿਰ ਥੱਲੇ ਬੇੜਾ ਆਪੇ ਹੀ ਗਰਕ ਹੋਣਾ ਹੁੰਦਾ। ਫਿਰ ਉਦਾਂ ਦੇ ਹੁਣ ਟਿਕਟਾਂ ਵਾਲੇ ਹੋ ਗਏ ਥੱਲੇ।
ਤੇ ਮੌਜੂਦਾ ਸਰਕਾਰ ਕਹਿ ਰਹੀ ਹੈ ਕਿ ਅਸੀਂ ਲੋਕਾਂ ਦੇ ਵਿੱਚ ਜਿਹੜਾ ਗਰੰਟੀਆਂ ਲੈ ਕੇ ਜਾਵਾਂਗੇ, ਕਿ ਗੁਰਦਾਸਪੁਰ ਤੋਂ ਸ਼ੈਰੀ ਜਿਹੜੀ ਕਲਸੀ ਜੀ ਨੇ, ਤੇ ਉਹ ਕਹਿੰਦੇ ਕਿ 2 ਸਾਲ 'ਚ ਅਸੀਂ ਜਿਹੜੇ ਕੰਮ ਕੀਤੇ ਆ ਉਹ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਣੇ, ਤਾਂ ਤੁਸੀਂ ਕਿਹੜੀਆਂ ਗਰੰਟੀਆਂ ਲੋਕਾਂ ਦੇ ਵਿੱਚ ਲੈ ਕੇ ਜਾਓਗੇ?
ਦੇਖੋ, ਪਹਿਲਾਂ ਤਾਂ ਅਸੀਂ ਇਹਨਾਂ ਦੀਆਂ ਗਰੰਟੀਆਂ ਦੀ ਗੱਲ ਲੋਕਾਂ 'ਚ ਕਰਦੇ ਹਾਂ, ਮੈਂ ਅੱਜ ਵੀ ਕੀਤੀ ਹੈ ਕਿ ਜਿਹੜਾ ਕਹਿੰਦਾ ਸੀ ਦੇਸ਼ ਨੂੰ ਭ੍ਰਿਸ਼ਟਾਚਾਰ ਮੁਕਤ ਕਰ ਦੇਣਾ, ਕੱਟੜ ਇਮਾਨਦਾਰਾਂ ਦੀ ਜਿਹੜੀ ਇੱਕ ਪਾਰਟੀ ਸੀ ਉਹ ਸਾਰੀ ਤਿਹਾੜ ਜੇਲ੍ਹ 'ਚ ਬੈਠੀ ਹੈ ਔਰ ਵੱਡੀ ਕਰਪਸ਼ਨ ਦੇ ਕੇਸ ਦੇ ਵਿੱਚ ਬੈਠੀ ਹੈ। ਪੰਜਾਬ ਵਾਲਿਆਂ ਦਾ ਜਿਹੜਾ ਉਹਦੀ ਇਨਕੁਆਇਰੀ ਚੱਲ ਰਹੀ ਹੈ ਐਕਸਾਈਜ਼ ਪਾਲਿਸੀ ਦੀ, ਇਹ ਵੀ ਥੋੜ੍ਹੇ ਦਿਨਾਂ ਤੱਕ ਉਹਨਾਂ ਕੱਟੜ ਉਮੀਦਵਾਰਾਂ ਦੇ ਨਾਲ ਹੀ ਇਹਨਾਂ ਨੂੰ ਵੀ ਬੈਰਕਾਂ ਅਲਾਟ ਹੋ ਜਾਣਗੀਆਂ। ਇਸ ਕਰਕੇ ਇਹਨਾਂ ਨੇ ਤਾਂ ਸੱਤਿਆਨਾਸ਼ ਕਰ ਦਿੱਤਾ ਪੰਜਾਬ ਦੇ ਲੋਕਾਂ ਦਾ। ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਕਿਹਾ ਸੀ ਤੇ ਇਹਨਾਂ ਨੇ ਕੇਜਰੀਵਾਲ ਦੀ ਝੂਠੀ ਇਸ਼ਤਿਹਾਰਬਾਜ਼ੀ, ਝੂਠੀ ਉਹਦੀ ਪਬਲਿਸਿਟੀ ਵਾਸਤੇ ਤਾਂ ਹਜ਼ਾਰਾਂ ਕਰੋੜ ਰੁਪਇਆ ਦੂਜੇ ਸਟੇਟਾਂ ਦੇ ਵਿੱਚ ਜਿਹੜਾ ਉਹ ਝੂਠੀ ਐਡਵਰਟਾਈਜ਼ਮੈਂਟ ਤੇ ਖਰਚ ਕਰ ਦਿੱਤਾ। ਤੇ ਪੰਜਾਬ ਵਾਸਤੇ ਇਹਨਾਂ ਨੂੰ ਪੁੱਛੋ ਕਿ ਕੀ ਕੀਤਾ, 70,000 ਕਰੋੜ ਦਾ ਕਰਜ਼ਾ, ਇਹ ਪ੍ਰਾਪਤੀ ਤੁਸੀਂ ਜਾ ਕੇ ਉੱਥੇ ਦੂਜੀ ਦੱਸੋਗੇ? ਅੱਜ ਉਮੀਦਵਾਰ ਜਿਹੜੀ ਪਾਰਟੀ ਨੂੰ ਖੜ੍ਹੇ ਕਰਨ ਵਾਸਤੇ ਨਹੀਂ ਮਿਲ ਰਹੇ, ਜਿਹੜੇ ਮਿਨਿਸਟਰ ਨੇ ਉਹਨਾਂ ਨੂੰ ਦੁਬਾਰਾ ਖੜ੍ਹੇ ਕਰਨਾ ਪੈ ਰਿਹਾ, ਐਮਐਲਏ ਨੂੰ ਦੁਬਾਰਾ ਖੜ੍ਹੇ ਕਰਨਾ ਪੈ ਰਿਹਾ, ਦੂਜੀਆਂ ਪਾਰਟੀਆਂ ਤੋਂ ਉਮੀਦਵਾਰ ਲੈ ਲੈ ਖੜ੍ਹੇ ਕਰਨੇ ਪੈ ਰਹੇ, ਤੇ ਉਹ ਪਾਰਟੀ ਜਿਹੜੀ ਹੈ ਲੋਕਾਂ 'ਚ ਜਾ ਕੇ ਆਪਣੀ ਪਰਫਾਰਮੈਂਸ ਕੀ ਦੱਸੂ? ਲੋਕੀ ਤਾਂ ਹੁਣ ਇਹਨਾਂ ਨੂੰ ਵੇਟ ਕਰ ਰਹੇ ਆ ਕਿ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਕਿ ਜਿੱਡਾ ਵੱਡਾ ਇਹਨਾਂ ਨੇ ਫਰਾਡ ਦੇਸ਼ ਦੇ ਨਾਲ ਤੇ ਪੰਜਾਬ ਦੇ ਨਾਲ ਕੀਤਾ, ਜੋ ਇਸ ਵੇਲੇ ਲਾਲੈਸਨੈਸ ਹੈ, ਗੁੰਡਾਗਰਦੀ ਹੈ, ਕਤਲ, ਲੁੱਟਾਂ ਖੋਹਾਂ, ਡਾਕੇ, ਕੋਈ ਬੰਦਾ ਆਪਣੇ ਆਪ ਨੂੰ ਸੇਫ ਪੰਜਾਬ ਦੇ ਵਿੱਚ ਮਹਿਸੂਸ ਨਹੀਂ ਕਰਦਾ। ਫਿਰੌਤੀਆਂ ਦੇ ਕੇ ਲੋਕੀ ਆਪਣਾ ਸਮਾਂ ਪਾਸ ਕਰ ਰਹੇ ਆ। ਤੇ ਇਹੋ ਜਿਹੀ ਸਰਕਾਰ ਤੋਂ ਲੋਕਾਂ ਨੂੰ ਕੀ ਉਮੀਦ ਆ? ਇਹ ਕੀ ਦੱਸਣਗੇ ਜਾ ਕੇ ਹੁਣ ਲੋਕਾਂ ਨੂੰ? ਕੋਈ ਇੱਕ ਪੈਸਾ ਕਿਤੇ ਡਿਵੈਲਪਮੈਂਟ ਦਾ ਕਿਸੇ ਸ਼ਹਿਰ 'ਚ, ਕਿਸੇ ਪਿੰਡ 'ਚ ਇਹਨਾਂ ਨੇ ਲਾਇਆ? ਝੂਠੇ ਇਸ਼ਤਿਹਾਰਾਂ ਨਾਲ ਲੋਕਾਂ ਦਾ ਢਿੱਡ ਨਹੀਂ ਭਰਦਾ। ਇਸ ਕਰਕੇ ਲੋਕੀ ਤਾਂ ਉਡੀਕਦੇ ਇਹਨਾਂ ਨੂੰ ਕਿ ਹੁਣ ਇਹ ਆਉਣ ਤੇ ਅਸੀਂ ਇਹਨਾਂ ਨੂੰ ਸਬਕ ਸਿਖਾਈਏ।
ਇਹਦੇ ਨਾਲ ਹੀ ਕਈਆਂ ਦਾ ਵਿਰੋਧੀਆਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਉਹ ਵਾਲੀ ਗੱਲਬਾਤ ਨਹੀਂ ਰਹੀ, ਹੁਣ ਲੀਹਾਂ ਤੋਂ ਲਹਿ ਚੁੱਕੀ ਹੈ, ਜੋ ਕਿ ਕਦੇ ਲੀਹਾਂ ਤੇ ਨਹੀਂ ਆਏਗੀ, ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਤਾਂ ਲੋਕਾਂ ਦਾ ਇਸ਼ਾਰਾ ਸਮਝ ਲਿਆ ਔਰ ਆਪਣਾ ਜਿਹੜਾ ਰੈਜੂਲੇਸ਼ਨ ਪਾਸ ਕਰਕੇ ਡਟ ਕੇ ਸਟੈਂਡ ਲੈ ਲਿਆ ਤੇ ਇਸੇ ਕਰਕੇ ਜਨਤਾ ਨਾਲ ਖੜ੍ਹ ਗਈ। ਅਸੀਂ ਤਾਂ ਰੋਜ਼ ਜਨਤਾ ਤੋਂ ਹੀ ਸਿੱਖਦੇ ਹਾਂ, ਸੰਗਤ ਦੇ ਵਿੱਚ ਹੀ ਜਾਂਦੇ ਹਾਂ, ਸੰਗਤ ਦਾ ਹੀ ਹੁਕਮ ਮੰਨਦੇ ਹਾਂ। ਇਸ ਕਰਕੇ ਸਾਨੂੰ ਜੋ ਲੱਗਿਆ ਸੰਗਤ ਦੀ ਭਾਵਨਾ ਸੀ, ਅਸੀਂ ਉਹਦੇ ਮੁਤਾਬਕ ਫੈਸਲਾ ਲੈ ਲਿਆ। ਇਹੀ ਸਾਡਾ ਨਾਰਾਜ਼ਗੀ ਸੀ ਲੋਕਾਂ ਦੀ।
ਕਿਉਂਕਿ ਅਸੀਂ ਸਾਂਝ ਵੀ ਤੋੜ ਲਈ ਕਿਸਾਨੀ ਦੀ ਖਾਤਰ, ਖੇਤ ਮਜ਼ਦੂਰ ਦੀ ਖਾਤਰ, ਬਾਕੀ ਭਾਈਚਾਰੇ ਦੀ ਖਾਤਰ। ਤੇ ਹੁਣ ਤੁਹਾਡੇ ਸਾਹਮਣੇ ਆ ਕਿ ਸਾਡੇ ਤਾਂ ਦਿਨੋਂ ਦਿਨ ਚੜ੍ਹਦੀ ਕਲਾ। ਇਹ ਤਾਂ ਹੁਣ ਦੂਜਿਆਂ ਨੂੰ ਹੈ ਵੀ ਜਿਹੜੇ ਸਮਝਦੇ ਸੀ ਵੀ ਅਸੀਂ ਇਕੱਲੇ ਹੀ ਆ, ਉਹਨਾਂ ਨੂੰ ਹੁਣ ਪੁੱਛੋ ਵੀ ਤੁਹਾਡਾ ਕੀ ਹਾਲ ਆ।
ਤੇ ਮੁਕਾਬਲਾ ਕਿਵੇਂ ਦੇਖਦੇ ਹੋ ਆਪਣਾ ਗੁਰਦਾਸਪੁਰ ਦੇ ਵਿੱਚ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਦੇ ਨਾਲ ਤੁਸੀਂ?
ਦੇਖੋ, ਗੱਲ ਇਹ ਹੈ ਕਿ ਹਾਲੇ ਤੇ ਇਲੈਕਸ਼ਨ ਦੀ ਸ਼ੁਰੂਆਤ ਹੋਈ ਹੈ, ਪਰ ਬੀਜੇਪੀ ਵਾਲਿਆਂ ਦਾ ਤਾਂ ਵਿਚਾਰਿਆਂ ਦਾ ਪਤਾ ਹੀ ਹੈ ਵੀ ਉਹ ਤਾਂ ਹਰੀ ਝੰਡੀ ਕਿਤੇ ਦਿਖ ਜਾਂਦੀ ਹੈ ਤੇ ਉੱਥੋਂ ਹੀ ਸਾਰੇ ਭੱਜ ਪੈਂਦੇ ਆ, ਕਿਉਂਕਿ ਕਿਸਾਨੀ ਨਾਲ ਜੋ ਉਹਨਾਂ ਨੇ ਕੀਤਾ ਉਹਦੀ ਸਜ਼ਾ ਜਿਹੜੇ ਬੀਜੇਪੀ ਵਾਲੇ ਆ ਉਹ ਭੁਗਤ ਰਹੇ। ਆਪ ਵਾਲਿਆਂ ਦਾ ਵੀ ਇਹੀ ਹਾਲ ਹੈ, ਕਿਉਂਕਿ ਉਹ ਵੀ ਜਿੱਥੇ ਜਾਂਦੇ ਆ ਕਿਸੇ ਟਾਈਮ ਲੋਕਾਂ ਨੂੰ ਕਹਿੰਦੇ ਸੀ ਵੀ ਕੁਐਸਚਨ ਕਰੋ, ਹੁਣ ਲੋਕੀ ਕੁਐਸਚਨ ਕਰਦੇ ਆ, ਹੁਣ ਉੱਥੋਂ ਭੱਜਦੇ ਆ। ਤੇ ਕਾਂਗਰਸ ਦਾ ਤਾਂ ਹਾਲੇ ਇੱਥੇ ਤਾਂ ਉਮੀਦਵਾਰ ਹੀ ਨਹੀਂ ਆਇਆ। ਇਸ ਕਰਕੇ ਬਾਕੀ ਥਾਵਾਂ ਤੇ ਵੀ ਜੋ ਹਾਲਤ ਹੈ ਕਾਂਗਰਸ ਦੀ ਕੋਈ ਬਹੁਤੀ ਵਧੀਆ ਨਹੀਂ, ਕਿਉਂਕਿ ਜੋ ਨੈਸ਼ਨਲ ਲੈਵਲ ਤੇ ਸੀਨ ਹੈ ਕਾਂਗਰਸ ਦਾ, ਜੇ ਨੈਸ਼ਨਲ ਲੈਵਲ ਤੇ ਕਾਂਗਰਸ ਇੰਨੀ ਥੱਲੇ ਜਾ ਰਹੀ ਹੈ ਤਾਂ ਪੰਜਾਬ 'ਚ ਤੁਸੀਂ ਕਿਵੇਂ ਸੋਚ ਸਕਦੇ ਕਿ ਉੱਪਰ ਆ ਜਾਏਗੀ? ਕਿਉਂਕਿ ਲੀਡਰਸ਼ਿਪ ਤਾਂ ਉਹੀ ਹੈ ਜਿਹਨੂੰ ਲੋਕੀ ਨਹੀਂ ਪਸੰਦ ਕਰਦੇ, ਇਸ ਕਰਕੇ ਉੱਤੇ ਚੱਲੀ ਜਾ ਰਿਹਾ।
ਜੇਕਰ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ, ਭਾਜਪਾ ਦੀ ਗੱਲ ਕੀਤੀ ਜਾਵੇ, ਤਾਂ ਉਹਦੇ ਵਿੱਚੋਂ ਹੁਣ ਉਹਨਾਂ ਨੇ ਨਵਾਂ ਚਿਹਰਾ ਦਿਨੇਸ਼ ਬੱਬੂ ਜੀ ਨੂੰ ਖੜੇ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਲੋਕਲ ਚਿਹਰਾ ਖੜਾ ਕਰਦੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਵਿਚਰ ਸਕੇ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੂੰ ਸੁਣ ਸਕੇ। ਇਹਦੇ ਬਾਰੇ ਤੁਹਾਡਾ ਕੀ ਵਿਚਾਰ?
ਦੇਖੋ, ਮੈਂ ਕੋਈ ਜਾਤੀ ਤੌਰ ਤੇ ਤਾਂ ਕਿਸੇ ਦੇ ਕਦੀ ਖਿਲਾਫ ਨਹੀਂ ਬੋਲਦਾ, ਪਰ ਜਿਹੜਾ ਟਰੈਕ ਰਿਕਾਰਡ ਹੈ ਨਾ ਬੱਬੂ ਜੀ ਦਾ, ਮੇਰੇ ਨਾਲ ਐਮਐਲਏ ਰਹੇ ਆ, ਕਦੀ ਅੱਜ ਤੱਕ ਇਹਨਾਂ ਨੇ 3 ਵਾਰੀ ਐਮਐਲਏ ਰਹਿ ਲਏ, ਕਦੀ ਵਿਧਾਨ ਸਭਾ 'ਚ ਜ਼ਬਾਨ ਨਹੀਂ ਖੁੱਲੀ। ਇਸ ਕਰਕੇ ਗੱਠਜੋੜ ਸੀ, ਜਿੱਤ ਜਾਂਦੇ ਸੀ। ਹਲਕੇ ਦਾ ਹਾਲ ਜਾ ਕੇ ਦੇਖ ਲਓ ਵੀ 20-20 ਸਾਲ ਹੋ ਗਏ ਸੜਕਾਂ ਦੀ ਰਿਪੇਅਰ ਨਹੀਂ ਹੋਈ। ਇਸ ਕਰਕੇ ਜਿਹੜਾ ਬੰਦਾ ਵਿਧਾਨ ਸਭਾ 'ਚ ਨਹੀਂ ਬੋਲ ਸਕਦਾ, ਡਿਪਟੀ ਸਪੀਕਰ ਵੀ ਬਣ ਗਏ ਤਾਂ ਵੀ ਨਹੀਂ ਲਫ਼ਜ਼ ਕਦੇ ਮੂੰਹੋਂ ਕੱਢਿਆ, ਤੇ ਉਹ ਪਾਰਲੀਮੈਂਟ 'ਚ ਜਾ ਕੇ ਕੀ ਕਰਨਗੇ? ਇਸ ਕਰਕੇ ਸੱਚਾਈ ਇਹ ਹੈ ਕਿ ਬੀਜੇਪੀ ਦਾ ਕੋਈ ਸੀਨੀਅਰ ਬੰਦਾ ਹੁਣ ਲੜਨਾ ਨਹੀਂ ਚਾਹੁੰਦਾ ਪੰਜਾਬ 'ਚ, ਇਹੀ ਉਹਨਾਂ ਦੇ ਹਾਲਾਤ ਹੈ। ਇਸੇ ਕਰਕੇ ਦੇਖੋ, ਕਹਿੰਦੇ ਤਾਂ ਇਹ ਸੀ ਕਿ ਅਸੀਂ 117 ਤੇ ਲੜਾਂਗੇ, 13 ਤੇ ਲੜਾਂਗੇ, ਤੇ ਹੁਣ ਉਮੀਦਵਾਰ ਕਿੱਥੋਂ ਕਿੱਥੋਂ ਫੜ ਕੇ ਲਿਆ ਰਹੇ। ਆਪਣਾ ਉਮੀਦਵਾਰ ਓਰੀਜਨਲ ਉਹਨਾਂ ਦਾ ਕਿੰਨੇ ਕੁ ਥਾਵਾਂ ਦੇ ਉੱਤੇ ਹੈ ਪੰਜਾਬ ਦੇ ਵਿੱਚ? ਸਾਰੇ ਥਾਵਾਂ ਤੇ ਕੋਈ ਇੱਥੋਂ ਫੜ ਕੇ ਲਿਆਂਦਾ, ਕੋਈ ਰਿਟਾਇਰਡ ਅਫਸਰ ਲਿਆਂਦਾ, ਕੋਈ ਦੂਜੀ ਪਾਰਟੀ ਚੋਂ ਡਿਫੈਕਸ਼ਨ ਕਰਾ ਕੇ ਲਿਆਂਦਾ। ਇਹ ਪਾਰਟੀ ਦੀ ਜਿਹੜੀ ਗਰਾਊਂਡ ਰਿਐਲਿਟੀ ਹੈ ਪੰਜਾਬ ਦੇ ਵਿੱਚ ਉਹ ਇਹੀ ਹੈ, ਤੇ ਇਹ ਹੁਣ ਸਾਰੀ ਗੱਲ ਉਹਦੇ ਸਾਹਮਣੇ ਆ ਜਾਏਗੀ।
ਤੇ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਦੇਖੋ, ਮੈਂ ਇੱਥੇ ਦੇ ਸਾਰੇ ਜਿਹੜੇ ਲੋਕ ਸਭਾ ਦੇ ਵੋਟਰਾਂ ਨੂੰ ਇਹੀ ਬੇਨਤੀ ਕਰਦਾ ਕਿ ਹੁਣ ਕੰਮ ਕਰਨ ਵਾਲੇ ਜਿਹੜੇ ਨੁਮਾਇੰਦੇ ਆ ਨਾ, ਉਹਨਾਂ ਨੂੰ ਤੁਸੀਂ ਪਹਿਲ ਦਿਓ, ਕਿਉਂਕਿ ਤੁਸੀਂ ਫਿਲਮ ਸਟਾਰ ਬਥੇਰੇ ਦੇਖ ਲਏ, ਉਹਦਾ ਹਲਕੇ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਕਿ ਵੋਟਾਂ ਲੈ ਕੇ ਚਲੇ ਜਾਂਦੇ ਆ, ਦੁਬਾਰਾ ਉੱਥੇ ਜਾ ਕੇ ਗੱਲ ਨਹੀਂ ਕਰਦੇ ਹਲਕੇ ਦੀ। ਇਸ ਕਰਕੇ ਮੇਰਾ ਸਾਥ ਦੇਣ, ਕਿਉਂਕਿ ਪਹਿਲਾਂ ਵੀ ਜਦੋਂ ਵੀ ਕਿਤੇ ਕੁਦਰਤ ਨੇ ਮੌਕਾ ਦਿੱਤਾ ਮੈਂ ਪਰਫਾਰਮ ਕਰਕੇ ਦਿਖਾਇਆ, ਤੇ ਹੁਣ ਵੀ ਜੇ ਪਾਰਲੀਮੈਂਟ ਦਾ ਮੇਰੇ ਸਿਰ ਤੇ ਹੱਥ ਰੱਖਦੇ ਆ ਤੇ ਇਹਨਾਂ ਦੀ ਆਵਾਜ਼ ਜਿਹੜੀ ਹੈ ਜ਼ੋਰ ਸ਼ੋਰ ਦੇ ਨਾਲ ਉੱਥੇ ਪਾਰਲੀਮੈਂਟ ਦੇ ਵਿੱਚ ਜਾ ਕੇ ਉਠਾਵਾਂ।
ਤਾਂ ਦਲਜੀਤ ਸਿੰਘ ਚੀਮਾ ਜੀ ਦੇ ਨਾਲ ਜਿਹੜੀ ਗੱਲਬਾਤ ਹੋਈ ਹੈ, ਜਿੱਥੇ ਕਿ ਚੀਮਾ ਸਾਹਿਬ ਨੇ ਆਪਣੀ ਜਿਹੜੇ ਆ ਗੱਲਬਾਤ ਰੱਖੀ ਹੈ, ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਜਿਹੜੇ ਮੁੱਦੇ ਹੋਣਗੇ, ਉਹ ਉਹਨਾਂ ਦੇ ਚੱਕੇ ਜਾਣਗੇ, ਉਹਨਾਂ ਮੁੱਦਿਆਂ ਦਾ ਹੱਲ ਕੀਤਾ ਜਾਏਗਾ ਤੇ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਨਾਲ ਨਾਲ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ ਜੀ।